ਹੁਣ ਜਿਹੜੇ ਸਾਡੇ ਆੜ੍ਹਤੀਏ ਆ ਉਹ ਵੀ ਹਿੰਦੂ ਆ, ਸਾਡੇ ਜਿਹੜੇ ਸ਼ਹਿਰਾਂ ਦੇ ਵਿੱਚ ਦੁਕਾਨਦਾਰ ਆ ਉਹ ਵੀ ਹਿੰਦੂ ਭੈਣ ਭਰਾ ਸਾਡੇ। ਸਾਡਾ ਉਹਨਾਂ ਨਾਲ ਅੱਜ ਤਾਈਂ ਕੋਈ ਝਗੜਾ ਨਹੀਂ ਗਾ, ਨਾ ਲੈਣ ਦੇਣ ਨੂੰ ਲੈ ਕੇ, ਨਾ ਕਿਸੇ ਹੋਰ ਗੱਲ ਨੂੰ, ਨਾ ਸਾਡੇ ਬਾਣੇ ਕਰਕੇ ਉਹਨਾਂ ਨੂੰ ਦੁੱਖ ਹੈ, ਨਾ ਉਹਨਾਂ ਦੇ ਟਿੱਕੇ ਲਾਏ ਕਰਕੇ ਧੋਤੀ ਬੰਨੀ ਕਰਕੇ ਸਾਨੂੰ ਕੋਈ ਦੁੱਖ ਹੈ। ਆਪਦਾ ਕੋਈ ਕੁਛ ਕਰਨ, ਪਰ ਜੇ ਸਾਡੇ ਜ਼ਖਮਾਂ ਨੂੰ ਕੁਰੇਦਿਆ ਜਾਊਗਾ, ਉਹਨਾਂ ਤੇ ਨੂਨ ਭੁੱਕਿਆ ਜਾਊਗਾ, ਅਸੀਂ ਚੁੱਪ ਕਰਕੇ ਨਹੀਂ ਬਹਿਣਾ। ਅਸੀਂ ਘਰੋਂ ਕੱਢ ਕੇ ਵੀ ਕੁੱਟਣ ਜਾਣਦੇ ਹਾਂ, ਕੋਈ ਭੁਲੇਖਾ ਨਾ ਰੱਖੇ, ਟੀਸੀ ਦੇ ਬੇਰ ਬਾਅਦ ਚ ਔੜਦੇ ਹੀ ਫਿਰਦੇ ਹੁੰਦੇ ਆ।
ਇਹਨਾਂ ਵੱਲੋਂ, ਸ਼ਿਵ ਸੈਨਾ ਵੱਲੋਂ ਕੱਲੋਂ ਮਤਲਬ ਸਿੱਖਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈਗਾ, ਇਹ ਕਾਰਨ ਇਹਦੇ ਪਿੱਛੇ?
ਇਹਨਾਂ ਨੂੰ ਵੀ ਸਪੈਸ਼ਲੀ ਇਹ ਸਿੱਖਾਂ ਨੂੰ ਟਾਰਗੇਟ, ਜਿਵੇਂ ਇਹ ਕਹਿੰਦੇ ਇਹ ਤਾਂ 2% ਆ ਵੀ ਇਹਨਾਂ ਨੂੰ ਲੰਘਾ ਦਿਆਂਗੇ, 2% 'ਚ ਤਾਂ ਸਾਰੀ ਗਿਣਤੀ ਆ ਗਈ ਸਾਡੀ। ਉਹਦੇ 'ਚ ਮੋਨੇ ਵੀ ਆ ਗਏ, ਕੋਈ ਨਾ ਮੰਨਣ ਵਾਲਾ ਵੀ ਆ ਗਿਆ, ਦੇਵੀਆਂ ਦੇ ਪੂਜਾ ਕਰਨ ਵਾਲੇ ਵੀ ਆ ਗਏ, ਸਾਰੇ ਆ ਗਏ ਉੱਥੇ ਤਾਂ 2% 'ਚ ਅਸੀਂ। ਇਹ ਕਹਿੰਦੇ ਜਦੋਂ ਮਸਲ ਦਿਓ ਫੜ ਕੇ, ਇਹਨਾਂ ਨੂੰ ਇਹ ਨਹੀਂ ਪਤਾ ਗਾ ਵੀ ਆਹ ਦਿੱਲੀ ਨੂੰ ਜਾਂਦੇ ਆ, ਉਹਨਾਂ ਨੇ ਟੋਏ ਟੱਬੇ ਤੁਸੀਂ ਪੱਟੇ ਸੀਗੇ ਤੇ ਸਾਰੇ ਬੈਰੀਕੇਡ ਉਡਾਤੇ ਸੀਗੇ। ਫਿਰ ਜਦੋਂ ਇਰਾਦਾ ਹੁੰਦਾ ਗਾ ਸਾਡਾ ਤਾਂ ਇਹ ਆਈ, ਸਾਡਾ ਤਾਂ ਜੋ ਸਾਨੂੰ ਸੰਗਤ ਨੇ, ਪਰਵਾਨਾ ਜੀ ਨੇ ਸਾਨੂੰ ਹੁਕਮ ਕੀਤਾ ਸੀ ਸਰੋਵਰ ਸਾਹਿਬ ਦੀ ਪਰਿਕਰਮਾ 'ਚ ਪਹੁੰਚਣ ਦਾ, ਉੱਥੇ ਅਸੀਂ ਪਹੁੰਚੇ। ਫਿਰ ਸਾਨੂੰ ਪਤਾ ਲੱਗਾ ਵੀ ਨਹਿਰੂ ਪਾਰਕ ਦੇ ਵਿੱਚ ਇਕੱਠੇ ਹੋ ਰਹੇ ਆ। ਅਸੀਂ ਨਹਿਰੂ ਪਾਰਕ ਵੱਲ ਵਧਣਾ ਚਾਹਿਆ ਤੇ ਉੱਥੇ ਸਾਨੂੰ ਰੋਕ ਦਿੱਤਾ ਗਿਆ ਵੀ ਉਹ ਕਹਿੰਦੇ ਵੀ ਤੁਸੀਂ ਉੱਥੇ ਬੈਠੋ, ਅਸੀਂ ਨਿਕਲ ਨਹੀਂ ਦਿੰਦੇ। ਪ੍ਰਸ਼ਾਸਨ ਨਾਲ ਹੁਣ ਕਹਿੰਦੇ ਪਰਵਾਨੇ ਵੀਰ ਦਾ ਫੋਨ ਬੰਦ ਆ ਰਿਹਾ, ਰਾਤ ਦੇ ਉਹਨਾਂ ਨੂੰ ਅਰੈਸਟ ਕੀਤਾ ਜਾ ਚੁੱਕਿਆ। ਹੁਣ ਜੇ ਅਰੈਸਟ ਦੀ ਬਾਬਤ ਅਸੀਂ ਇਹਨਾਂ ਨੂੰ ਇਹ ਪੁੱਛਣਾ ਕਿ ਵੀ ਹਰੀਸ਼ ਸਿੰਗਲਾ ਦਾ ਤੁਸੀਂ ਅਰੈਸਟ ਨਹੀਂ ਕੀਤਾ ਤੇ ਸਾਡਾ ਭਰਾ ਤੁਸੀਂ ਅਰੈਸਟ ਕਰੀ ਬੈਠੇ ਆ। ਉਸ ਅਰੈਸਟ ਦੇ ਵਿਰੁੱਧ ਹੁਣ ਅਸੀਂ ਇੱਥੇ ਆਪਦਾ ਗੁਰਮਤਾ ਕਰਕੇ ਫਿਰ ਅਸੀਂ ਕੀ ਅਗਲਾ ਚਾਹੁੰਦੇ ਆ, ਫਿਰ ਜਿਵੇਂ ਸੰਗਤ ਕਹੂਗੀ ਉਵੇਂ ਅਸੀਂ ਪਹਿਰਾ ਕਰਾਂਗੇ। ਬਾਈ ਜੀ ਕੋਈ ਪਤਾ ਨਹੀਂ, ਇੰਨਾ ਜ਼ਰੂਰ ਪਤਾ ਵੀ ਉਹ ਅਰੈਸਟ ਹੋ ਚੁੱਕੇ ਆ। ਉਹਨਾਂ ਨੇ ਵੀਡੀਓ ਪਾਈਆਂ ਕਰਕੇ, ਸਿੱਖ ਸੰਗਤਾਂ ਨੂੰ ਸੱਦਿਆ ਕਰਕੇ, ਮੁੱਦਾ ਚੱਕਿਆ ਕਰਕੇ ਤਾਂ ਹੀ ਟਾਰਗੇਟ ਕੀਤਾ ਹੋਣਾ। ਇਹ ਪਾਲਿਸੀ ਰਹਿੰਦੀ ਪੁਲਿਸ ਵਾਲਿਆਂ ਦੀ ਵੀ ਹਰੀਸ਼ ਸਿੰਗਲੇ ਨੂੰ ਕਿਉਂ ਨਹੀਂ ਅਰੈਸਟ ਕੀਤਾ ਗਾ, ਉਹ ਪ੍ਰੈਸ ਕਾਨਫਰੰਸਾਂ ਕਰਦਾ ਫਿਰਦਾ ਗਾ। ਅਸੀਂ ਫਰੀਦਕੋਟ ਤੋਂ ਚੱਲ ਕੇ ਆਉਣ ਦਾ ਸਾਡਾ ਕੀ ਇੱਥੇ ਮਕਸਦ ਸੀਗਾ? ਜੇ ਸਾਨੂੰ ਇਹ ਕਰੇਦਦੇ ਆ ਸਾਨੂੰ ਆਮ ਨੌਜਵਾਨ, ਅਸੀਂ ਵੀ ਨਿੱਜੀ ਜ਼ਿੰਦਗੀਆਂ ਦੇ ਵਿੱਚ ਆਪਦੇ ਚਾਹੁੰਦੇ ਆ ਅਮਨ ਅਮਾਨ ਨਾਲ ਘਰ ਪਰਿਵਾਰ 'ਚ ਬੱਚਿਆਂ 'ਚ ਖੁਸ਼ੀ ਨਾਲ ਰਹੀਏ।
ਤੇ ਕੀ ਤੁਸੀਂ ਸੰਗਠਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਇਹੋ ਜਿਹੇ ਭੜਕਾਊ ਭਾਸ਼ਣ ਨਾਲ ਜਿਹੜਾ ਮਾਹੌਲ ਖਰਾਬ ਹੁੰਦਾ ਹੈ, ਇਹ ਭੜਕਾਊ ਭਾਸ਼ਣ ਹੁਣ ਨਹੀਂ ਹੋਣਾ ਚਾਹੀਦਾ?
ਜਿਹੜੇ ਦੱਲੇ ਆ ਨਾ, ਇਹਨਾਂ ਨੂੰ ਬਾਈ ਕੋਈ ਅਪੀਲ ਨਹੀਂ ਸਾਡੀ। ਅਸੀਂ ਤਾਂ ਜਿੱਥੇ ਮਿਲ ਗਏ ਛਿੱਤਰ ਫੇਰਨਾ ਇਹਨਾਂ ਦੇ ਟਿਕਾ ਕੇ, ਨਾ ਸਾਨੂੰ ਕੋਈ ਡਰ ਆ ਨਾ ਡੁੱਕਰ ਆ ਇਹਨਾਂ ਦੇ ਖਿਲਾਫ। ਹਾਂ, ਜੇ ਕਿਸੇ ਮਾੜੇ ਬੰਦੇ ਤੇ ਅਸੀਂ ਹੱਥ ਚੱਕੀਏ ਜਾਂ ਕਿਸੇ ਨੂੰ, ਵੇਖੋ ਗੁਰੂ ਸਾਹਿਬ ਕਹਿੰਦੇ ਜੇ ਸਖਤੇ ਕੋ ਸਖਤਾ ਮਾਰੇ ਤਾਂ ਮਨ ਰੋਸ ਨਾ ਹੋਈ, ਜੇ ਬਰਾਬਰ ਦੇ ਨਾਲ ਟੱਕਰਾਂਗੇ ਤੇ ਗੁਰੂ ਸਾਹਿਬਾਂ ਦੇ ਮੈਨੂੰ ਕੋਈ ਰੋਸ ਨਹੀਂਗਾ। ਹਾਂ, ਜਦੋਂ ਮਜ਼ਲੂਮ ਤੇ ਮਾਸੂਮ ਤੇ ਵਾਰ ਕਰੋਗੇ ਸਾਨੂੰ ਦੁੱਖ ਆ, ਇਹੋ ਜਿਹੇ ਦਗੜ ਦੱਲਿਆਂ ਨੂੰ ਅਸੀਂ ਊਂ ਭਜਾ ਦਿਆਂਗੇ ਜੀ।